ਫਿਰ ਉਹ ਜਿਹੜੇ ਟਰਾਲੀ ਵਾਲੇ, ਉਹਨਾਂ ਨੂੰ ਕੁਛ ਨਹੀਂ ਪਤਾ।
ਉਹਨੇ ਟਰਾਲੀ ਵਾਲੇ ਨੂੰ ਪਤਾ ਨਾ, ਪੁਲਿਸ ਨੇ ਰਿਪੋਰਟ ਕਰਤੀ।
ਕਿੱਥੇ ਹੈ, ਕਿੱਥੇ ਹੈ?
ਪਤਾ ਨਹੀਂ, ਪੁਲਿਸ ਨੇ ਰਿਪੋਰਟ ਕਰਤੀ।
ਉਹ ਚਲੇ ਗਏ ਨਾ, ਉਹ ਕਹਿ ਕੇ ਚਲੇ ਗਏ ਕਿ ਅਸੀਂ ਹਸਪੀਟਲ ਚੱਲੇ ਆ।
ਨਹੀਂ, ਨਹੀਂ,
ਉਹ ਜਿਹੜੇ ਬੰਦੇ ਸੀ ਨਾ, ਉਹਨਾਂ ਨੇ ਰੋਕ ਲਈ ਟਰਾਲੀ। ਉਹਨਾਂ ਨੂੰ ਇਹ ਕਹਿ ਕੇ ਆਇਆ ਵੀ ਅਸੀਂ ਹਸਪੀਟਲ ਚੱਲੇ।
ਕੋਈ ਨਹੀਂ, ਕੋਈ ਨਹੀਂ। ਜਿਹੜਾ
ਮੈਂ ਡਾਕਟਰ ਰਜੇਸ਼ ਚੰਦਰ, ਸਿਵਲ ਹਸਪਤਾਲ ਵਿੱਚ ਮੈਡੀਕਲ ਅਫਸਰ ਤੈਨਾਤ ਹਾਂ ਤੇ ਤਕਰੀਬਨ 11:50 ਦੇ ਉੱਪਰ ਅੱਜ ਇੱਕ ਡੈੱਡ ਬੋਡੀ ਆਈ ਆ, ਜਿਹਨੂੰ ਕਹਿੰਦੇ ਕਿ ਪਿੰਡ ਨੂਰ ਦਾ ਆ, ਹਾਲੇ ਪ੍ਰੋਪਰਲੀ ਆਈਡੈਂਟੀਫਾਈ ਨਹੀਂ ਹੋਇਆ ਤੇ ਉਹਦੇ ਦੇਖ ਕੇ ਬਾਕੀ ਆਈਡੈਂਟੀਫਿਕੇਸ਼ਨ ਉਹਦੇ ਘਰ ਵਾਲਿਆਂ ਨੂੰ ਇਨਫੋਰਮ ਕਰ ਦਿੱਤਾ।
ਸੋ ਕੀ ਦੱਸਿਆ ਯਾਰ, ਕਿਸ ਤਰ੍ਹਾਂ ਮੌਤ ਹੋਈ ਹੈ?
ਇਹ ਕਹਿੰਦੇ ਟਰਾਲੀ ਜੋ ਜਿਹੜੇ ਬੰਦੇ ਲੈ ਕੇ ਆਏ, ਕਹਿੰਦੇ ਟਰਾਲੀ ਦਾ ਐਕਸੀਡੈਂਟ ਹੋਇਆ, ਟਰਾਲੀ ਇਹਦੇ ਉੱਪਰ ਚੜ੍ਹ ਗਈ।
ਸੋ ਕਿਸ ਤਰ੍ਹਾਂ ਦੀ ਕੰਡੀਸ਼ਨ ਸੀ ਸਰ ਬੋਡੀ ਦੀ?
ਹਾਂਜੀ।
ਬੋਡੀ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਸੀ ਜੋ ਲੈ ਕੇ ਆਏ?
ਬੋਡੀ ਮਤਲਬ ਕਿ ਬ੍ਰੌਟ ਡੈਡ ਆ, ਕੰਡੀਸ਼ਨ ਦੇ ਹਿਸਾਬ ਨਾਲ ਜੋ ਲੱਗਦਾ ਹੱਥ ਲਾ ਕੇ ਕਿ ਪਸਲੀਆਂ ਦੇ ਉੱਪਰ ਸੱਟ ਜ਼ਿਆਦਾ ਲੱਗਦਾ।
ਧੰਨਵਾਦ। ਭਾਜੀ, ਕੀ ਮਾਮਲਾ ਸਾਰਾ ਜਿਹੜਾ ਇੱਥੇ ਸਿਵਲ ਹਸਪਤਾਲ ਤੁਸੀਂ ਪੁੱਜੇ ਹੈਗੇ ਹੋ?
ਇਹ ਜੀ ਅਸੀਂ ਖੜੇ ਮਤਲਬ ਜਾਂਦੇ ਸੀਗੇ ਰੋਡ ਦੇ ਉੱਤੇ ਤੇ ਟਰਾਲੀ ਦੇ ਵਿੱਚ, ਟਰਾਲੀ ਉੱਪਰ ਚੜੀ ਇਹਨਾਂ ਦੇ ਉੱਤੇ, ਇਹ ਡਿੱਗ ਗਏ ਇੱਕ ਸਾਈਡ ਨੂੰ।
ਕਿੱਥੇ ਕਰਕੇ ਹੋਇਆ ਜੀ ਐਕਸੀਡੈਂਟ?
ਇਹ ਰਾਵਲਪਿੰਡੀ।
ਇਹ ਕਾਹਤੇ ਸੀਗੇ?
ਇਹ ਸਕੂਟਰੀ ਤੇ ਸੀਗੇ ਜੀ।
ਅੱਛਾ।
ਹਾਂਜੀ ਹਾਂਜੀ।
ਰਾਵਲਪਿੰਡੀ ਥਾਣੇ ਲਾਗੇ ਹਾਦਸਾ ਵਾਪਰਿਆ?
ਨਹੀਂ ਨਹੀਂ, ਅੱਡੇ ਦੇ ਵਿੱਚ ਜੀ।
ਅੱਛਾ, ਇਹ ਟਰਾਲੀ ਨਾਲ ਹੋਇਆ?
ਹਾਂਜੀ ਹਾਂਜੀ, ਟਰਾਲੀ ਉੱਪਰੋਂ ਚੜ ਗਈ ਇਹਨਾਂ ਦੇ।
ਟਰਾਲੀ ਵਾਲਾ ਭੱਜ ਗਿਆ ਜਾਂ?
ਨਹੀਂ, ਉੱਥੇ ਹੀ ਹੈ ਜੀ ਟਰਾਲੀ।
ਅੱਛਾ ਜੀ, ਵੈਸੇ ਹਾਦਸਾ ਹੋਇਆ ਜਾਂ ਇਹ ਕਿਸ ਦੀ ਗਲਤੀ ਲੱਗ ਰਹੀ ਹੈ ਵੀ ਕਿਸ ਤਰ੍ਹਾਂ ਹੋਇਆ?
ਇਹ ਇਹਨਾਂ ਦੀ ਗਲਤੀ ਹੈ ਜੀ। ਇਹ ਦੱਸਣ ਦੇ ਮੁਤਾਬਕ ਇਹੀ ਦੱਸਦੇ ਕਿ ਇਹ ਇੱਕ ਸਾਈਡ ਨੂੰ ਡਿੱਗ ਗਏ ਸੀਗੇ ਰੋਡ ਦੇ ਉੱਤੇ, ਖੜੇ ਖੜੇ ਡਿੱਗੇ ਇਹ, ਫੇਰ ਉੱਪਰੋਂ ਚੜੀ। ਇਹ ਖੜੇ ਸੀਗੇ ਰੋਡ ਤੇ, ਟਰਾਲੀ ਸਹੀ ਜਾਂਦੀ ਸੀਗੀ। ਦੱਸਣ ਦੇ ਤਾਂ ਇਹੀ ਸੀਗਾ। ਹੁਣ ਕੈਮਰੇ ਕਢਾਵਾਂਗੇ ਫਿਰ ਪਤਾ ਲੱਗੂਗਾ।
ਮਤਲਬ ਕਿ ਮਤਲਬ ਕਿ ਖੜੇ ਸੀ ਤੇ ਖੜੇ ਵਿੱਚ ਟਰਾਲੀ ਵੱਜ ਗਈ?
ਨਹੀਂ, ਡਿੱਗੇ ਆ ਜੀ, ਖੜੇ ਡਿੱਗ ਪਏ ਆਪ, ਟਰਾਲੀ ਚੜੀ ਉੱਪਰ ਇਹਨਾਂ ਦੇ।
ਖੜੇ ਆਪ।
ਬਾਕੀ ਹੁਣ ਕੈਮਰੇ ਕਢਾਉਣ ਲੱਗੇ ਆ ਪਿੰਡ, ਫੇਰ ਪਤਾ ਲੱਗੂਗਾ ਜੀ।
ਸਰ, ਮੌਕੇ ਤੇ ਇਹਨਾਂ ਦੀ ਮੌਤ ਹੋ ਗਈ ਜਾਂ ਇੱਥੇ ਆ ਕੇ ਸਿਵਲ ਹਸਪਤਾਲ ਹੋਈ?
ਇਹ ਮੌਕੇ ਤੇ ਹੀ ਲਾ ਲਓ, ਮਤਲਬ ਹੈ ਨਹੀਂ ਸੀਗੇ ਸਾਹ, ਦੋ ਵਾਰੀ ਉੱਠੇ ਆ, ਬਾਅਦ ਚ ਉੱਠੇ ਨਹੀਂ।
ਤੁਸੀਂ ਕਿਸ ਤਰ੍ਹਾਂ ਲਿਆਂਦਾ ਇੱਥੇ ਇਹਨਾਂ ਨੂੰ ਫਿਰ?
ਇਹ ਫਿਰ ਅਸੀਂ ਰੋਡ ਤੇ ਭਾਜੀ ਰੁਕੇ ਆ, ਉਹਨਾਂ ਨੂੰ ਗੱਡੀ ਦੇ ਥਰੂ ਲੈ ਵਿੱਚ ਪਾ ਕੇ ਲੈ ਕੇ ਆਏ, ਕੋਈ ਰੁਕਦਾ ਨਹੀਂ ਸੀਗਾ ਜੀ।
ਡਾਕਟਰਾਂ ਦਾ ਕੀ ਕਹਿਣਾ ਹੁਣ?
ਬਸ ਡੈਡ ਹਾਂਜੀ ਹਾਂਜੀ।
ਮ੍ਰਿਤਕ ਘੋਸ਼ਿਤ ਕਰਤਾ ਉਹਨੇ? ਕੋਈ ਪਛਾਣ ਵਗੈਰਾ ਹੋਈ ਹੈ, ਕੋਈ ਮਿਲਿਆ ਕੁਛ?
ਨਰੂੜ ਦੇ ਦੱਸਦੇ ਆ ਜੀ, ਨਰੂੜ ਦੇ।
ਇਹ ਕਿੱਧਰੋਂ ਕਿੱਧਰ ਨੂੰ ਆ ਰਹੇ ਸੀ?
ਇਹ ਖੜੇ ਸੀਗੇ ਅੱਡੇ 'ਚ, ਅਸੀਂ ਆਉਂਦੇ ਸੀਗੇ ਮੋਟਰਸਾਈਕਲ ਤੇ, ਅਸੀਂ ਵੀ ਰੋਕ ਕੇ ਚੱਕੇ ਜੀ।
ਆਪਣਾ ਕਿਹੜਾ ਪਿੰਡ ਆ?
ਰਾਵਲਪਿੰਡੀ ਹੈ ਜੀ।
ਤੁਸੀਂ ਇੱਕ ਵਧੀਆ ਕੰਮ ਕੀਤਾ ਹੈਗਾ, ਮਾਨਵ ਦੀ ਸੇਵਾ ਕੀਤੀ ਹੈਗੀ।
ਹਾਂਜੀ।
ਗੱਲਬਾਤ ਕਰਨ ਲਈ ਧੰਨਵਾਦ।
ਠੀਕ ਹੈ।